ਅੱਜ ਦੀ ਇਸ ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਦਿਲੋਂ ਧੰਨਵਾਦ, ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਸਾਥੀ, ਮੇਰੇ ਕੈਬਨਿਟ ਦੇ ਕੁਲੀਗ, ਜਿਨ੍ਹਾਂ ਨੇ ਪਿਛਲੇ ਦਿਨੀ ਸਹੁੰ ਚੱਕੀ ਹੈ, ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ, ਉਹ ਵੀ ਹਾਜ਼ਰ ਨੇ। ਸਾਥੀਓ, ਪਿਛਲੇ 2.5 ਸਾਲਾਂ ਤੋਂ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੋਕ ਪੱਖੀ ਫੈਸਲੇ ਨੇ ਜਿਹੜੇ ਉਹ ਲੈਂਦੀ ਆ ਰਹੀ ਹੈ ਤੇ ਅੱਜ ਵੀ ਉਸੇ ਕੜੀ ਦੇ ਵਿੱਚ ਕੁਝ ਅਹਿਮ ਫੈਸਲੇ ਨੇ ਜਿਹੜੇ ਉਹ ਪੰਜਾਬ ਦੇ ਵੱਖ-ਵੱਖ ਖਿੱਤਿਆਂ ਦੇ ਲੋਕਾਂ ਦੇ ਹੱਕ ਦੇ ਲਈ ਉਹ ਲਏ ਗਏ ਨੇ, ਜਿਨ੍ਹਾਂ ਵਿੱਚੋਂ ਕੁਝ ਨੂੰ ਮੈਂ ਬਰੀਫ ਹੈ ਜਿਹੜਾ ਉਹ ਕਰੂੰਗਾ। ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਲੰਬੇ ਸਮੇਂ ਤੋਂ, I think ਸਦੀਆਂ ਤੋਂ ਇਹ ਪ੍ਰੋਬਲਮ ਚੱਲੀ ਆ ਰਹੀ ਸੀ, ਤਕਰੀਬਨ 70, 80, 100 ਸਾਲ ਵੀ ਹੋ ਗਏ ਸੀਗੇ ਕਿ ਕੁਝ ਕੈਟਾਗਰੀਜ਼ ਨੇ ਜਿਹੜੀਆਂ ਸ਼ਾਇਦ ਮੀਡੀਆ ਦੇ ਸਾਥੀਆਂ ਨੇ ਵੀ ਨਾ ਸੁਣੀਆਂ ਹੋਣ, ਜਿਹੜੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਕਈ ਇਹੋ ਜਿਹੇ ਵਰਕਰ ਹੁੰਦੇ ਸੀਗੇ, ਗਰੀਬ ਤਬਕੇ ਦੇ ਲੋਕ ਹੁੰਦੇ ਸੀ ਸਾਡੇ ਭਰਾ, ਕਿ ਜਿਹੜੇ ਜ਼ਿਮੀਂਦਾਰਾਂ ਦੀਆਂ ਖੇਤਾਂ, ਸੌਰੀ, ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ। ਜਿਵੇਂ ਸਪੋਜ਼ ਕਿਸੇ ਨੇ ਬੋਰ ਲਾਉਣਾ, ਅੱਜ ਕੱਲ੍ਹ ਮਸ਼ੀਨਰੀ ਹੈ, ਨਹੀਂ ਹੁੰਦਾ, ਕਿਸੇ ਨੇ ਜੰਗਲ ਦੀ ਸਫਾਈ ਕਰਨੀ ਹੈ, ਉਹੋ ਜਿਹੇ ਕੰਮ ਜਿਹੜੇ ਸਪੋਜ਼ ਮੈਂ ਨਾਮ ਲਵਾਂ, ਭੋਡੇਦਾਰ, ਬੂਟੇ ਮਾਰ, ਦੇਲੀ ਮਾਰ, ਇਨਸਾਰ ਮਿਆਦੀ, ਮੁਕਰਰੀਦਾਰ, ਮੁੰਡੀ ਮਾਰ, ਪਨਾਹੀ ਕਦੀਮ, ਸੱਜੀਦਾਰ ਅਤੇ ਤਰੱਦਦਕਾਰ। ਇਹ Vesting of Property Rights Rule ਜਿਹੜਾ 2023 ਹੈ ਜਿਹੜਾ, ਉਹ ਅਸੀਂ ਲੈ ਕੇ ਆਏ ਹਾਂ, ਜਿਹਦੇ ਵਿੱਚ ਜੋ ਲੋਕ ਕਿਸੇ ਸਮਿਆਂ ਦੇ ਵਿੱਚ ਕੰਮ ਕਰਦੇ ਸੀਗੇ ਖੇਤਾਂ ਦੇ ਉੱਪਰ, ਉਹ ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਉਹ ਕਾਸ਼ਤਕਾਰ ਦੇ ਖਾਨੇ ਦੇ ਵਿੱਚ ਬੋਲਦੇ ਨੇ, ਪਰ ਉਹਨਾਂ ਕੋਲ ਅੱਜ ਵੀ ਇਹੋ ਜਿਹੇ ਮਾਲਕੀ ਦੇ ਪ੍ਰੋਪਰਾਈਟਰੀ ਰਾਈਟਸ ਨੇ ਜਿਹੜੇ ਉਹ ਹੈ ਨਹੀਂਗੇ, ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਬਹੁਤ ਮੁਸ਼ਕਲਾਂ, ਦਿੱਕਤਾਂ ਨੇ ਜਿਹੜੀਆਂ ਉਹ ਆਉਂਦੀਆਂ ਨੇ। ਤੇ ਇਸ ਕੈਟਾਗਰੀ ਨੂੰ ਅਸੀਂ ਰਾਈਟਸ ਦੇ ਰਹੇ ਹਾਂ, ਅੱਜ ਪੰਜਾਬ ਸਰਕਾਰ ਰਾਈਟਸ ਦੇ ਰਹੀ ਹੈ ਕਿ ਉਹ ਮਾਲਕ ਨੇ ਜਿਹੜੇ ਉਹ ਬਣ ਸਕਣ। ਇਹਦੇ ਵਿੱਚ ਤਕਰੀਬਨ 11,231 ਬੈਨੀਫੀਸ਼ੀਅਰੀਜ਼ ਨੇ, ਉਹਨਾਂ ਨੂੰ ਫਾਇਦਾ ਹੋਣਾ ਔਰ 4196 ਇਹ ਟੋਟਲ ਰਕਬਾ ਏਕੜ ਹੈ ਜਿਹੜਾ ਪੰਜਾਬ ਦੇ ਵਿੱਚ ਹੈ, 4196 ਏਕੜ, ਔਰ ਜ਼ਿਆਦਾਤਰ ਇਹ ਮਾਝੇ ਦੇ ਇਲਾਕੇ ਦੇ ਵਿੱਚ ਹੈ। ਸੋ ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ ਔਰ ਸ਼ਾਇਦ ਪਿਛਲੇ ਸਰਕਾਰਾਂ ਦੇ ਕਦੇ ਇਹਨਾਂ ਨੇ ਇਹ ਨਾਮ ਵੀ ਨਾ ਸੁਣੇ ਹੋਣਗੇ ਜਿਹੜੇ ਇਹਨਾਂ ਨੂੰ ਅੱਜ ਅਸੀਂ ਪ੍ਰਾਪਰਟੀ ਰਾਈਟਸ ਨੇ ਜਿਹੜੇ ਉਹ ਦੇ ਰਹੇ ਹਾਂ।
ਸਰ, ਕਿੰਨੇ ਬੰਦੇ, ਕਿੰਨੀ ਜ਼ਮੀਨ ਹੈ ਜੀ?
ਇਹ 4196 ਏਕੜ ਹੈ ਜੀ ਪੂਰੇ ਪੰਜਾਬ ਦੇ ਵਿੱਚ, 11,231 ਬੈਨੀਫੀਸ਼ੀਅਰੀਜ਼ ਨੇ। ਸੋ ਸੈਕੰਡ ਇਸ਼ੂ ਸੀਗਾ ਜੀ ਕਿ
Is this a village common land? What kind of land?
ਨਹੀਂ ma'am, this wasn't a village common land. So ਤੁਹਾਡੀ ਲੈਂਡ ਹੈ, ਉਹਦੇ ਉੱਪਰ ਮੈਂ ਸਫਾਈ ਦਾ ਕੰਮ ਕਰ ਰਿਹਾ। ਪਹਿਲਾਂ ਮਸ਼ੀਨਰੀ ਤਾਂ ਕੋਈ ਸੀ ਨਹੀਂ। ਉਹ ਮਾਲਕ ਜਾਂ ਚਲੇ ਗਏ ਜਾਂ ਛੱਡ ਗਏ ਤੇ ਜਾਂ ਉਹਨਾਂ ਦੀ ਕਿਸੇ ਦੀ ਡੈਥ ਹੋ ਗਈ। ਹੁਣ ਉਹਦੇ 'ਚ ਮੈਂ ਐਜ਼ ਏ ਉਹਦਾ ਕਾਸ਼ਤਕਾਰ ਤਾਂ ਬੈਠਾ, ਪਰ ਮੇਰੇ ਕੋਲ ਉਹਦੇ ਮਾਲਕੀ ਰਾਈਟਸ ਨਹੀਂ ਹੈਗੇ। ਸੋ ਉਹ ਲੋਕ ਨੇ ਜਿਨ੍ਹਾਂ ਦੇ ਮਾਲਕ ਹੈ ਨਹੀਂਗੇ ਤੇ ਉਹਨਾਂ ਨੂੰ ਜਿਹੜੇ ਪੀਜ਼ੈਂਟਸ ਨੇ, ਜਿਹੜੇ ਉਹਨਾਂ ਦੇ ਸੀਰੀ ਪਾਲੀ ਨੇ ਜਾਂ ਜਿਹੜੇ ਉਹਦੇ ਉੱਪਰ ਕਾਸ਼ਤ ਕਰਦੇ ਨੇ, ਉਹਨਾਂ ਨੂੰ ਇਹ ਰਾਈਟਸ ਨੇ ਜਿਹੜੇ ਦਿੱਤੇ ਗਏ ਨੇ। ਸਭ ਤੋਂ ਲੋਐਸਟ ਸਟ੍ਰੈਟਾ ਆਫ ਸੁਸਾਇਟੀ ਦੇ ਲੋਕਾਂ ਨੂੰ ਇਹ ਬੈਨੀਫਿਟ ਹੈ ਜਿਹੜਾ ਅੱਜ ਉਹ ਦਿੱਤਾ ਗਿਆ ਫਾਰਮਿੰਗ ਕਮਿਊਨਿਟੀ ਦੇ ਵਿੱਚ। ਨੰਬਰ 2, ਇੱਕ ਪੰਜਾਬ ਦੇ ਵਿੱਚ ਐਨਵਾਇਰਮੈਂਟਲ ਕਲੀਅਰੈਂਸ ਦੀਆਂ ਫੀਸਾਂ ਜਿਹੜੀਆਂ ਸੀਗੀਆਂ, ਉਹ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਬਹੁਤ ਸੈਂਸਿਟਿਵ ਇਸ਼ੂ ਹੈ ਔਰ ਉਹਦੇ ਵਿੱਚ ਇੰਡਸਟਰੀ ਦਾ ਵੀ ਕੰਸਰਨ ਰਹਿੰਦਾ ਸੀਗਾ ਕਿ ਜੀ ਉਹ ਜਿਹੜੀ ਐਨਵਾਇਰਮੈਂਟਲ ਕਲੀਅਰੈਂਸ ਦੀਆਂ ਫੀਸਾਂ ਪੰਜਾਬ ਦੇ ਵਿੱਚ ਜ਼ਿਆਦਾ ਨੇ, ਉਹਦੇ ਬਾਰੇ ਕਾਫੀ ਇੰਡਸਟਰੀ ਤੋਂ ਵੀ, ਬਾਕੀ ਸਾਥੀਆਂ ਤੋਂ ਵੀ ਜਿਹੜੀਆਂ ਰਿਪਰੈਜ਼ੈਂਟੇਸ਼ਨਸ ਆਉਂਦੀਆਂ ਰਹੀਆਂ। ਉਹਦੇ ਤਹਿਤ ਉਹਨਾਂ ਦੀ ਰੈਸ਼ਨਲਾਈਜੇਸ਼ਨ ਹੈ ਜਿਹੜੀ ਉਹ ਕੀਤੀ ਹੈ। ਪਹਿਲਾਂ ਇਹ ਹੁੰਦੀ ਸੀ ਕਿ ਸਪੋਜ਼ ਕਿਸੇ ਨੇ 5 ਕਰੋੜ ਦੀ ਇਨਵੈਸਟਮੈਂਟ ਕਰਨੀ ਹੈ, ਪਹਿਲਾਂ ਸੀਗਾ 1 ਕਰੋੜ ਮਗਰ 10,000 ਰੁਪਇਆ। ਉਹ ਜਿਵੇਂ ਜਿਵੇਂ ਜਿੰਨੀ ਜਿੰਨੀ ਇਨਵੈਸਟਮੈਂਟ ਵੱਧਦੀ ਜਾਂਦੀ ਸੀਗੀ, ਓਨਾ ਹੀ ਉਹ ਮਲਟੀਪਲਾਈਡ ਬਾਏ 10,000 ਹੋਈ ਜਾਂਦਾ ਸੀਗਾ। ਸੋ ਹੁਣ ਉਹ ਜਿਹੜਾ ਕੀਤਾ ਗਿਆ ਹੈ, ਉਹ ਉਹਦੀਆਂ ਸਲੈਬਸ ਫਿਕਸ ਕੀਤੀਆਂ ਨੇ ਕਿ ਸੱਤ ਸਲੈਬਸ ਬਣਾ ਦਿੱਤੀਆਂ ਗਈਆਂ। ਜੇ ਸਪੋਜ਼ 5 ਕਰੋੜ ਤੱਕ ਦੀ ਇਨਵੈਸਟਮੈਂਟ ਹੈ, ਜਿੱਥੇ 50,000 ਰੁਪਏ ਪਹਿਲਾਂ ਲੱਗਦਾ ਸੀਗਾ, ਹੁਣ ਉਹ 25,000 ਲੱਗੂਗਾ, to be on the lowest side। ਔਰ ਜਿਹੜੀ ਸੱਤਵੀਂ ਕੈਟਾਗਰੀ ਹੈ, ਸਲੈਬ ਹੈ, ਉਹ ਜੇ ਸਪੋਜ਼ ਕਿਸੇ ਦੀ 1000 ਕਰੋੜ ਰੁਪਏ ਦੀ ਇਨਵੈਸਟਮੈਂਟ ਹੈ ਜਾਂ ਓਵਰ ਐਂਡ ਅਬਵ 1000 ਕਰੋੜ ਹੈ, ਤੇ ਉਹ ਜਿੱਥੇ ਪਹਿਲਾਂ 1 ਕਰੋੜ ਬਣ ਜਾਂਦਾ ਸੀ ਜਾਂ ਉਸ ਤੋਂ ਵੀ ਵੱਧ ਬਣ ਜਾਂਦਾ ਸੀਗਾ, ਹੁਣ ਉਹਦੀ ਫਿਕਸੇਸ਼ਨ ਹੈ ਜਿਹੜੀ ਉਹ 75 ਲੱਖ ਰੁਪਏ ਤੇ ਕਰ ਦਿੱਤੀ ਗਈ ਹੈ। ਇਹਦੇ ਨਾਲ ਮੈਂ ਸਮਝਦਾ ਕਿ ਇੰਡਸਟਰੀ ਹੈ ਜਿਹੜੀ, ਇਨਵੈਸਟਮੈਂਟ ਹੈ ਜਿਹੜੀ, ਉਹ ਪੰਜਾਬ ਦੇ ਵਿੱਚ ਕਾਫੀ ਹੱਦ ਤੱਕ ਪ੍ਰਮੋਟ ਹੋਏਗੀ ਔਰ ਕਾਫੀ ਉਹਨਾਂ ਨੂੰ ਸਹੂਲਤ ਇਸ ਚੀਜ਼ ਨਾਲ ਮਿਲਣੀ ਹੈ। ਤੀਸਰਾ, ਜੋ 14 ਡੈਮਸ ਔਰ ਬੈਰੇਜਸ ਨੇ, ਹੈਡਵਰਕਸ ਨੇ, ਉਹਨਾਂ ਦੀ ਸੇਫਟੀ ਦਾ, ਉਹਨਾਂ ਦੀ ਸਾਫ਼ ਸਫਾਈ ਦਾ, ਉਹਨਾਂ ਦੀ ਜੋ ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਹੋ ਸਕੇ, ਇਹਦੇ ਲਈ ਵਰਲਡ ਬੈਂਕ ਤੋਂ ਇੱਕ ਪ੍ਰਪੋਜ਼ਲ ਬਣੀ ਹੈ ਜੀ 281 ਕਰੋੜ ਰੁਪਏ ਦੀ। 70-30 ਦੀ ਰੇਸ਼ੋ ਦੇ ਨਾਲ ਉਹਦੇ ਜਿਹੜਾ ਪੈਸਾ ਹੈ ਉਹ ਰੇਜ਼ ਕੀਤਾ ਗਿਆ 281 ਕਰੋੜ, ਜਿਸ ਦੇ ਵਿੱਚੋਂ 70% ਹੈ ਜਿਹੜਾ approximately around less than 200 crore, 200 crore ਤੋਂ ਥੋੜਾ ਜਿਹਾ ਘੱਟ, ਇਹ ਵਰਲਡ ਬੈਂਕ ਤੋਂ 12 ਸਾਲ ਦੇ ਲੋਨ ਦੇ ਰੂਪ ਦੇ ਵਿੱਚ ਆਉਣਾ ਹੈ ਔਰ 30% ਹੈ ਜਿਹੜਾ, ਯਾਨੀ ਕਿ 84 ਕਰੋੜ, ਉਹ ਪੰਜਾਬ ਨੇ ਆਪਦੇ ਸੋਰਸਸ ਤੋਂ ਪਾਣਾ ਹੈ ਤਾਂ ਕਿ ਡੈਮਸ, ਬੈਰੇਜਸ ਔਰ ਜਿਹੜੇ ਹੈਡਵਰਕਸ ਨੇ, ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ, ਐਫੀਸ਼ੀਐਂਟ ਤੇ ਸੇਫ ਤਰੀਕੇ ਦੇ ਨਾਲ ਹੋ ਸਕੇ। ਇਹ ਇੱਕ ਅਹਿਮ ਡਿਸੀਜਨ ਹੈ ਜਿਹੜਾ ਉਹ ਅੱਜ ਪੰਜਾਬ ਦੀ ਕੈਬਨਿਟ ਨੇ ਲਿਆ ਹੈ। ਔਰ ਇਸ ਤੋਂ ਇਲਾਵਾ ਦੋ ਇਸ਼ੂਜ਼ ਹੋਰ। ਇੱਕ ਤੁਸੀਂ ਵੀ ਦੇਖਿਆ ਸੁਣਿਆ ਹੋਵੇਗਾ, ਲੋਕਾਂ ਨੂੰ ਇਹ ਦਿੱਕਤਾਂ ਮੁਸ਼ਕਲਾਂ ਹੀ ਬਹੁਤ ਆਉਂਦੀਆਂ ਨੇ ਕਿ ਜੋ ਲੋਕਲ ਗਵਰਨਮੈਂਟ ਦੀਆਂ ਲੈਂਡਸ ਨੇ, ULBs ਨੇ, ਅਰਬਨ ਲੋਕਲ ਬਾਡੀਜ਼, ਉਹਦੇ ਵਿੱਚ ਬਹੁਤ ਥਾਵਾਂ ਦੇ ਉੱਪਰ ਕਿਤੇ ਸਕੂਲ ਬਣੇ ਹੋਏ ਨੇ, ਕਿਤੇ ਹਸਪੀਟਲਸ ਬਣੇ ਹੋਏ ਨੇ, ਕਿਤੇ ਕੋਈ ਹੋਰ ਸਰਕਾਰੀ ਸੰਸਥਾਵਾਂ, ਪਬਲਿਕ ਓਰੀਐਂਟਡ ਸੰਸਥਾਵਾਂ ਬਣੀਆਂ ਹੋਈਆਂ ਨੇ। ਉਹ ਇੱਕ ਤਰੀਕੇ ਨਾਲ ਇਲੀਗਲ ਪੋਜੈਸ਼ਨ ਦੇ ਵਿੱਚ ਇਲੀਗਲ ਆਕੂਪੈਂਟ ਨੇ ਉਹ, ਪਰ ਉਹਦੇ ਵਿੱਚ ਮੁਸ਼ਕਿਲ ਦਿੱਕਤ ਇਹ ਆ ਜਾਂਦੀ ਹੈ ਕਿ ਉਸ ਪਾਰਟਿਕੂਲਰ ਮਹਿਕਮੇ ਨੂੰ ਕਿ ਸਕੂਲ ਬਣਿਆ ਹੋਇਆ ਹੈ ਜਾਂ ਹਸਪੀਟਲ ਬਣਿਆ ਹੋਇਆ ਹੈ ਤੇ ਅੰਟਿਲ ਐਂਡ ਅਨਲੈਸ ਉਹ ਲੈਂਡ ਹੈ ਜਿਹੜੀ ਜੇ ਉਸ ਡਿਪਾਰਟਮੈਂਟ ਦੇ ਨਾਂ ਨਹੀਂ ਹੈਗੀ ਤਾਂ ਡਿਪਾਰਟਮੈਂਟ ਪੈਸਾ ਨਹੀਂ ਲਾ ਸਕਦਾ। That means ਉਹ ਅਪਗ੍ਰੇਡੇਸ਼ਨ ਵਗੈਰਾ ਉਹਦੀ ਨਹੀਂ ਹੁੰਦੀ ਹੈਗੀ। ਸੋ ਇੱਕ ਗਵਰਨਮੈਂਟ ਟੂ ਗਵਰਨਮੈਂਟ ਟ੍ਰਾਂਸਫਰ ਦੇ ਤਹਿਤ ਲੋਕਲ ਗਵਰਨਮੈਂਟ ਦੀ ULB ਦੀ ਲੈਂਡ ਹੈ, ਸਕੂਲ ਹਸਪੀਟਲ ਬਣਿਆ ਹੋਇਆ ਹੈ, ਉਹ ਲੈਂਡਸ ਨੇ ਜਿਹੜੀਆਂ, ਉਹ ਜ਼ਮੀਨਾਂ ਨੇ ਜਿਹੜੀਆਂ ਅਲੋਂਗ ਵਿਦ the property ਉਹ ਉਸ ਪਾਰਟਿਕੂਲਰ ਡਿਪਾਰਟਮੈਂਟ ਨੂੰ, ਉਸ ਪਾਰਟਿਕੂਲਰ ਸੰਸਥਾ ਨੂੰ, ਮਹਿਕਮੇ ਨੂੰ ਟ੍ਰਾਂਸਫਰ ਕਰਨ ਦੀ ਜਿਹੜੀ ਅੱਜ ਕਲੀਅਰੈਂਸ ਹੈ ਉਹ ਦਿੱਤੀ ਗਈ ਹੈ, ਤਾਂ ਕਿ ਜਿੱਥੇ ਕਿਤੇ ਵੀ ਇਹੋ ਜਿਹੀ ਕੋਈ ਇਸ਼ੂ ਹੈਗਾ ਤੇ ਉਹ ਕੰਸਰਨਡ ਮਹਿਕਮੇ ਨੂੰ ਟ੍ਰਾਂਸਫਰ ਹੋ ਜੇ ਤੇ ਉਹਨਾਂ ਦੀ ਅਪਕੀਪ, ਅਪਗ੍ਰੇਡੇਸ਼ਨ ਔਰ ਸਾਂਭ ਸੰਭਾਲ ਹੈ ਜਿਹੜੀ ਉਹ ਪਾਰਟਿਕੂਲਰ ਡਿਪਾਰਟਮੈਂਟ ਕਰ ਲੇ। ਸੋ ਇੱਕ ਬਹੁਤ ਵੱਡਾ ਮਸਲਾ ਸੀਗਾ, ਮਸਲਾ ਬਹੁਤ ਵੱਡਾ ਸੀਗਾ, ਮੁਸ਼ਕਲਾਂ ਵੱਡੀਆਂ ਸੀਗੀਆਂ ਤੇ ਇਹਨੂੰ ਅੱਜ ਪੰਜਾਬ ਸਰਕਾਰ ਨੇ ਹੱਲ ਕੀਤਾ ਹੈ। ਇਸ ਦੇ ਨਾਲ ਹੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਝੋਨੇ ਦਾ ਸੀਜ਼ਨ ਹੈ ਉਹ ਸਿਰ ਤੇ ਹੈ। ਸ਼ੈਲਰਸ ਵਾਲਿਆਂ ਦਾ ਜੋ ਮਸਲਾ ਸੀਗਾ ਉਹ ਪਿਛਲੇ ਦਿਨੀ ਸੀਐਮ ਸਾਹਿਬ ਨੇ ਔਰ ਅਧਿਕਾਰੀਆਂ ਨੇ ਸਾਰਿਆਂ ਨੇ ਕਾਫੀ ਮੀਟਿੰਗਸ ਕਰਕੇ ਉਹਨਾਂ ਨੂੰ ਹੱਲ ਹੈ ਜਿਹੜਾ ਉਹ ਕਰ ਲਿਆ। ਪੰਜਾਬ ਦੇ ਵਿੱਚ ਤਕਰੀਬਨ 5600 ਦੇ ਕਰੀਬ ਸ਼ੈਲਰ ਨੇ ਔਰ 185 ਲੱਖ ਮੀਟ੍ਰਿਕ ਟਨ ਹੈ ਜਿਹੜਾ ਉਹ ਝੋਨਾ ਆਉਣ ਜਾ ਰਿਹਾ। ਉਹਦੀ ਕਸਟਮ ਮਿਲਿੰਗ ਪਾਲਿਸੀ ਹੈ ਜਿਹੜੀ ਇਸ ਵਾਰ ਦੀ, ਉਹ ਅਸੀਂ ਅੱਜ, ਉਹ ਐਨੂਅਲ ਬੇਸਿਸ ਤੇ ਹੁੰਦੀ ਹੈ, ਉਹ ਅਸੀਂ ਰਿਲੀਜ਼ ਕੀਤੀ ਹੈ, ਜਿਹਦੇ ਵਿੱਚ ਸ਼ੈਲਰਾਂ ਵਾਲਿਆਂ ਨੂੰ ਸੈਂਟਰ ਸਰਕਾਰ ਦੀਆਂ ਗਲਤ ਨੀਤੀਆਂ ਦੀ ਵਜ੍ਹਾ ਕਰਕੇ ਜੋ ਪਿਛਲੇ ਸਾਲਾਂ ਦੇ ਵਿੱਚ ਘਾਟੇ ਪਏ ਨੇ, ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਉਹਨਾਂ ਦੀ ਡਿਮਾਂਡ ਸੀਗੀ ਕਿ ਸਾਡੀ ਸਿਕਿਉਰਿਟੀ ਹੈ ਜਿਹੜੀ ਰਿਫੰਡੇਬਲ ਸਿਕਿਉਰਿਟੀ ਸੀ 11 ਲੱਖ ਰੁਪਏ ਪਰ ਸ਼ੈਲਰ, ਜਦੋਂ ਉਹਨਾਂ ਨੇ ਰਜਿਸਟ੍ਰੇਸ਼ਨ ਕਰਾਉਣੀ ਹੁੰਦੀ ਹੈ, ਉਹ ਘਟਾ ਕੇ 5 ਲੱਖ ਕੀਤੀ ਗਈ ਹੈ। ਇਸੇ ਤਰੀਕੇ ਨਾਲ ਉਹਨਾਂ ਨੂੰ ਬੈਂਕ ਗਾਰੰਟੀ ਦੇਣੀ ਪੈਂਦੀ ਸੀਗੀ against the cost, against the value of the stock that they are going to store। ਜਿੰਨਾ ਉਹਨਾਂ ਨੇ ਸਟਾਕ ਰੱਖਣਾ ਹੁੰਦਾ ਸੀਗਾ, ਉਹਦੇ ਅਗੇਂਸਟ ਬੈਂਕ ਗਾਰੰਟੀ ਦੇਣੀ ਪੈਂਦੀ ਸੀਗੀ। ਉਹ ਵੀ ਉਹਨਾਂ ਨੂੰ ਕਾਫੀ ਖੱਜਲ ਖੁਆਰੀ ਕਰਨੀ ਪੈਂਦੀ ਸੀਗੀ। ਬੈਂਕ ਦੇ ਵਿੱਚ ਪੈਸੇ ਵੀ ਉਹਦੀ FD ਵੀ ਬਣਾਉਣੀ ਪੈਂਦੀ ਸੀਗੀ ਔਰ ਪ੍ਰਾਪਰਟੀ ਵੀ ਰੱਖਣੀ ਪੈਂਦੀ ਸੀਗੀ। ਉਹ ਅਸੀਂ ਉਹਨਾਂ ਨੂੰ ਇਹ ਅਲਾਉ ਕਰ ਦਿੱਤਾ ਕਿ ਤੁਸੀਂ ਬੈਂਕ ਗਾਰੰਟੀ ਨਾ ਦਿਓ, ਸਿਰਫ ਪ੍ਰਾਪਰਟੀ ਦੀ ਲੀਅਨ ਹੈ ਜਿਹੜੀ ਉਹ ਮਾਰਕ ਹੋ ਜਾਏਗੀ ਤੇ ਉਹਦੇ ਨਾਲ ਉਹਨਾਂ ਨੂੰ ਸੌਖ ਹੈ ਜਿਹੜਾ ਉਹ ਹੋ ਜਾਏਗਾ। ਔਰ ਇਸੇ ਤਰੀਕੇ ਨਾਲ ਥਰਡ ਉਹਨਾਂ ਦਾ ਜੋ CMR ਜੋ ਉਹਨਾਂ ਦੀ ਰੇਟ ਸੀਗਾ, ਜੋ ਕਸਟਮ ਮਿਲਿੰਗ ਆਫ ਰਾਈਸ, ਉਹਦੇ ਜਿਹੜੇ ਰੇਟ ਸੀਗੇ ਉਹ 175 ਰੁਪਏ ਪਰ ਟਨ ਹੋਇਆ ਕਰਦਾ ਸੀਗਾ, ਜਿਹੜਾ ਕਿ ਹੁਣ ਸਰਕਾਰ ਨੇ ਉਸ ਦਿਨ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀਗਾ ਸ਼ੈਲਰ ਮਾਲਕਾਂ ਨੂੰ, ਉਹ ਘਟਾ ਕੇ 10 ਰੁਪਏ ਕਰ ਦਿੱਤਾ ਹੈ। ਸਪੋਜ਼ ਫੋਰ ਐਗਜ਼ਾਮਪਲ ਕਿਸੇ ਸ਼ੈਲਰ ਵਾਲੇ ਨੇ 2000 ਟਨ ਹੈ ਜਿਹੜਾ ਉਹ ਆਪਦੇ ਸ਼ੈਲਰ ਦੇ ਵਿੱਚ ਚਲਾਉਣਾ ਤੇ ਸਿੱਧਮ ਸਿੱਧੇ ਹੁਣ 165 ਰੁਪਏ ਹਿਸਾਬ ਨਾਲ 33 ਲੱਖ ਰੁਪਏ ਦਾ ਬੈਨੀਫਿਟ ਹੈ ਜਿਹੜਾ ਉਹ ਹੋ ਜਾਏਗਾ। ਇਹਦੇ ਨਾਲ ਸੈਂਟਰ ਸਰਕਾਰ ਦੀਆਂ ਗਲਤ ਪਾਲਿਸੀਆਂ ਦਾ ਜੋ ਨੁਕਸਾਨ ਉਹ ਕਰ ਰਹੇ ਨੇ, ਉਹ ਇੱਕ ਬਾਂਹ ਫੜਨ ਦਾ ਕੰਮ ਹੈ ਜਿਹੜਾ ਸ਼ੈਲਰ ਇੰਡਸਟਰੀ ਦਾ, ਜਿਹੜੀ ਕਿ ਇੱਕ ਤਰੀਕੇ ਨਾਲ ਜਿੰਦ ਜਾਨ ਹੈ ਪੰਜਾਬ ਦੀ ਕਿਸਾਨੀ ਦੀ, ਉਹ ਕੰਮ ਹੈ ਜਿਹੜਾ ਉਹ ਅੱਜ ਦੀ ਪੰਜਾਬ ਸਰਕਾਰ ਨੇ ਕੀਤਾ। ਸੋ ਇਹ ਕੁਝ ਅਹਿਮ ਡਿਸੀਜਨ ਸੀਗੇ ਜਿਹੜੇ ਕਿ ਅੱਜ ਦੀ ਕੈਬਨਿਟ ਦੇ ਵਿੱਚ ਲਏ ਗਏ ਨੇ। ਨਹੀਂ, ਦੇਖੋ, ਇਹਦੇ 'ਚ ਇਹ ਪਾਲਿਸੀ ਦੇ ਵਿੱਚ ਨਹੀਂ ਆਉਂਦਾ ਹੁੰਦਾ ਜੀ ਵੀ ਕਿੰਨੇ ਨੇ। ਉਹ ਤਾਂ ਜਦੋਂ ਇੱਕ ਪਾਲਿਸੀ ਬਣ ਗਈ, ਫਿਰ ਆਇਡੈਂਟੀਫਿਕੇਸ਼ਨ ਹੈ ਜਿਹੜੀ ਉਹ ਡਿਪਾਰਟਮੈਂਟਸ ਤੋਂ ਲਵਾਂਗੇ ਕਿ ਸਪੋਜ਼ ਹਸਪੀਟਲ ਕਹੇਗਾ ਜੀ ਸਾਡੇ ਸਪੋਜ਼ 40 ਹਸਪੀਟਲ ਨੇ ਜਿਹੜੇ ਜਾਂ ਛੋਟੇ ਕਲੀਨਿਕਸ ਨੇ ਜਾਂ PHCs ਨੇ, ਉਹ ਤੁਹਾਡੇ ਲੋਕਲ ਗਵਰਨਮੈਂਟ ਦੀ ਪੰਚਾਇਤ ਉਹਦੀ ਜਗ੍ਹਾ ਦੇ ਵਿੱਚ ਬਣੇ ਹੋਏ ਨੇ, ਅਰਬਨ ਲੋਕਲ ਬਾਡੀ ਦੀ ਜਗ੍ਹਾ ਦੇ ਵਿੱਚ। ਉਹ ਕੰਮ ਹੈ ਜਿਹੜਾ ਅੱਜ ਅਸੀਂ ਉਹਨੂੰ ਫੈਸਿਲਿਟੇਟ ਕਰਤਾ। ਇਹ ਤੋਂ ਪਹਿਲਾਂ ਤਾਂ ਰਾਹ ਹੀ ਬੰਦ ਸੀਗਾ, ਹੁਣ ਉਹ ਰਾਹ ਖੋਲ ਦਿੱਤਾ। ਜਦੋਂ ਰਾਹ ਖੁੱਲ ਗਿਆ ਤੇ ਨੰਬਰਿੰਗ ਆਫ ਇਹੋ ਜਿਹੀਆਂ ਪ੍ਰੋਪਰਟੀਜ਼ ਵੀ ਆ ਜਾਏਗਾ ਤੇ ਉਹ ਤੋਂ ਬਾਅਦ ਉਹ ਸਟ੍ਰੀਮਲਾਈਨ ਹੋ ਜਾਏਗਾ। देखिए, जम्मू कश्मीर में तो हमारा खाता जो है वो एक जगह खुल गया है। हरियाणा में जो रिजल्ट्स हैं वो हम लोगों ने, क्योंकि पहले, टू बी वेरी ऑनेस्ट, पहले काफ़ी देर तक कांग्रेस ने एंगेज रखा हमें और हम लोग भी म्यूचुअल जो उसके उनके साथ बात चलती रही समझौते के लिए। एंड मौके पे उन्होंने छोड़ दिया और मैं समझता हूँ कि उस चीज़ का जो खमियाजा है वो कांग्रेस को भी बड़े स्तर पे झेलना पड़ा है और हम लोगों को तो हम तो बेसिकली जैसे पार्लियामेंट में था कि हमारे पास एक सीट थी, but there we performed well, but जहाँ पे अलायंस था उन्होंने तो बड़ा, I think आज कांग्रेस वाले पछता रहे होंगे, लेकिन मेरे ख्याल से जो रिजल्ट्स आए वो तो every result has shocked everybody कि ये हुआ क्या है। सो बहुत बहुत धन्यवाद जी, thank you so much.